ਹਾਂ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਨੇ?
ਇਹ ਐਂ ਖੋਲ ਕੇ ਐਂ ਪਾ ਦੇ ਇਹਨੂੰ।
Safe drive, save life.
Safe drive.
ਦੇਸੀ ਵੀ ਆ, ਦੂਜੀ ਵੀ ਆ।
ਕਿਹੜੀ ਲੈਣੀ ਆ ਤੂੰ?
ਕਿੰਨੀ?
ਆ ਵੇ ਮੋਟਰਸਾਈਕਲ ਚੱਕਦਾ, ਇਹਦਾ ਬੋਤਲ ਮੰਗਾਈ। ਬਸ ਹੁਣ ਪੈਗ ਬਸ ਹੁਣ।
ਹਾਂ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਸਵੇਰੇ ਸਵੇਰੇ ਚੱਕ ਕੇ ਮੋਟਰਸਾਈਕਲ ਚੱਲੇ ਦੁਕਾਨ ਤੇ, ਲੈ ਆਏ ਥੋੜਾ ਜਿਹਾ ਸਮਾਨ ਤੇ ਸਮਾਨ ਸਮੂਨ ਲੈ ਕੇ ਫਿਰ ਆਪਾਂ ਚੱਲਦੇ ਹਾਂ ਘਰੇ। ਬਟ ਹਾਂ ਬਾਬੇ, ਆਪਾਂ ਸਮਾਨ ਸਮੂਨ ਲੈ ਲਿਆ ਦੁਕਾਨ ਤੋਂ ਹੁਣ, ਤੇ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਫਿਰ ਘਰੇ ਜਾ ਕੇ ਦੇਖਦੇ ਹਾਂ ਹੁਣ ਕੀ ਕਰਨਾ ਅੱਗੇ। ਘਰੇ ਜਾ ਕੇ ਪਤਾ ਲੱਗੂ ਤਾਂ। ਹੁਣ ਘਰੇ ਤੇ ਫਿਰ ਹੁਣ ਆਪਾਂ ਚੱਲਦੇ ਹਾਂ ਸਲੂਨ ਤੇ। ਉਸਤਾਦ ਜੀ ਵੀ ਆਏ ਬੈਠੇ ਆ, ਦਿਖਾਉਣੇ ਆ ਤੁਹਾਨੂੰ ਜਾ ਕੇ।
ਰਾਤ ਨੂੰ ਜਾਤੀ ਸੀ ਮੈਂ ਇਹ ਉੱਤੇ।
ਹੈਂ ਯਾਰ, ਆਹ ਹੁਣ ਕਿਵੇਂ ਪਾਈਏ?
ਇਹ ਐਂ ਖੋਲ ਕੇ ਐਂ ਪਾ ਦੇ ਇਹਨੂੰ।
ਪਾ ਫਿਰ, ਇਹਦਾ ਨਿਕਲ ਗਈ ਯਾਰ।
ਪਾ ਦਿੰਨੇ ਆ।
ਰਾਤ ਕੀ ਗੱਲ ਬਣੀ ਸੀ, ਕੀ ਹੋ ਗਿਆ ਫੇਰ? ਡਿੱਗ ਪਿਆ, ਪੈਰ ਟੁੱਟ ਗਿਆ ਫਿਰ?
ਨਹੀਂ, ਰਾਤ ਠੀਕ ਆ ਰਾਤ।
ਕੀ ਨਹੀਂ, ਕੀ ਨਹੀਂ, ਕਿਵੇਂ ਡਿੱਗ ਪਿਆ ਤੇਰੇ ਤੇ?
ਉਹ ਵੀ ਡਿੱਗ ਪਿਆ ਯਾਰ।
ਤੈਨੂੰ ਕਿਹਾ ਤਾਂ ਤੇਰੇ ਸ਼ਨੀ ਗ੍ਰਹਿ ਭਾਰਾ ਚੱਲਦਾ ਤੇਰਾ।
ਸ਼ਨੀ ਥੋੜਾ ਜਿਹਾ ਜ਼ਿਆਦਾ ਹੀ ਭਾਰਾ ਪਿਆ, ਐਤਵਾਰ ਵੀ ਭਾਰਾ ਨਾਲ।
ਨੋ ਦੇ ਬਾਥਰੂਮ 'ਚ ਡਿੱਗ ਪਿਆ ਪਹਿਲਾਂ। ਰਾਤ ਕੀ ਗੱਲ ਹੋ ਗਈ? ਮੋਟਰ ਖੜਾਉਣ ਲੱਗੇ ਡਿੱਗ ਪਿਆ।
ਉਹ ਭਾਨਾ ਮੈਂ ਕਿਤੇ ਸਟੈਂਡ ਲੱਗਿਆ ਵਾ, ਉਹ ਤਾਂ ਲੱਗਿਆ ਨਹੀਂ।
ਅਪਾਚੀ ਉੱਤੇ ਪਿਆ ਲੈਵਲ।
ਲੈਵਲ ਸਾਰਾ ਪੈਰ ਤੇ ਪਿਆ।
ਉਹ ਪੈਰ ਫੇਰ ਉਹੀ ਪੈਰ ਤੇ।
ਉਹੀ ਕੰਡੀਸ਼ਨ ਆ ਪੈਰ ਦੀ।
ਉਹੀ ਪੈਰ ਤੇ ਡਿੱਗਿਆ। ਜਾ ਓਏ, ਹੁਣ ਫਿਰ?
ਹੁਣ ਕੀ ਹੋਇਆ?
ਪਰ ਬਚਾਅ ਨਾਲ ਚੱਲਿਆ ਕਰ ਥੋੜਾ ਜਿਹਾ, ਤੈਨੂੰ ਪਤਾ ਤਾਂ ਹੈਗਾ ਤੇਰਾ ਕੰਮ ਜ਼ਿਆਦਾ ਹੋਵਾ।
ਬਚਾਅ ਵਿੱਚ ਹੀ ਬਚਾਅ ਹੈ।
ਹਾਂ। Safe drive, save life.
Safe drive, no drink drive. Drink drive ਕਰਿਆ ਕਰੋ।
ਡਰਿੰਕ ਕੀਤੀ ਸੀ?
ਬਾਬਾ ਨਹੀਂ ਕਰਿਆ ਸੀ ਮੈਂ, ਡਰਿੰਕ ਤਾਂ ਆਪਾਂ ਕਰਦੇ ਨਹੀਂ।
ਆਪਾਂ ਭਗਤ ਬੰਦੇ ਆ।
ਨਹੀਂ।
ਨਸ਼ੇ ਪੱਤੇ ਵਾਲੇ ਵੀਰ ਸਾਡੇ ਤੋਂ ਦੂਰ ਰਹਿਣ। ਹਾਂ ਬਾਬੇ, ਆਪਾਂ ਨਹਾ ਧੋ ਲਏ ਸੀਗੇ ਹੁਣ ਤੇ ਮੈਨੂੰ ਪਟਵਾਰੀ ਸਾਹਿਬ ਦਾ ਫੋਨ ਆਇਆ, ਕਹਿੰਦੇ ਆਪਾਂ ਜਾਣਾ ਕਿਸੇ ਦੇ ਘਰੇ ਪਿੰਡ 'ਚ ਮਾੜਾ ਜਿਹਾ। ਤੇ ਹੁਣ ਪਟਵਾਰੀ ਸਾਹਿਬ ਕੋਲ ਜਾਂਦੇ ਆਪਾਂ, ਬਾਹਰ ਆਏ ਖੜੇ ਹੋ ਗਏ ਤੇ ਫਿਰ ਮੈਂ ਬਾਹਰ ਜਾਂਦਾ ਹੁਣ ਤੇ ਪਟਵਾਰੀ ਚੱਲੀਏ। ਫੋਨ ਆਈ ਜਾਂਦਾ ਤੇਰਾ। ਆ ਗਏ ਕਿ ਹੁਣ ਤੁਰ ਪਏ ਭਾਈ, ਅਸੀਂ ਆਈ ਜਾਂਦੇ ਆ, ਨਿਕਲ ਪਏ ਹੁਣ। ਮਾਮਾ, ਪਟਵਾਰੀ ਸਾਹਿਬ ਨੂੰ ਆ ਗਿਆ ਫੋਨ, ਕਹਿੰਦੇ ਆ ਜਾਓ ਜਲਦੀ, ਫੋਨ ਲਾਈ ਜਾਂਦੇ ਆ, ਤੁਹਾਡੇ ਬਿਨਾਂ ਕੰਮ ਨਹੀਂ ਚੱਲਦਾ। ਆ ਵੇ ਇੱਧਰ।
ਓ ਕਿਵੇਂ ਆ ਸਿੰਘ? ਵਾਹਿ ਖਾਲਸਾ, ਵਾਹਿ ਫਤਿਹ। ਸਿੰਘ ਡਰਦਾ ਕਿਉਂ ਆ ਸਿੰਘ?
ਸਾਹਿਬ ਦੇ ਉਹਦੇ ਬਈ ਹਿਸਾਬ 'ਚ ਨਹੀਂ ਆਇਆ ਉਹ ਕੰਮ, ਹੁਣ ਆਪਾਂ ਬੰਦੇ ਬਾਹਰੋਂ ਬੁਲਾ ਲਏ। ਹੁਣ ਉਹ ਬੰਦੇ ਘੋੜੀ ਚੜਾ ਤੇ। ਇਹ ਤਾਂ ਉਤਰ ਗਿਆ ਘੋੜੀ ਚੜ ਕੇ, ਇਹਦਾ ਕੰਮ ਹਿਸਾਬ 'ਚ ਨਹੀਂ ਆਇਆ, ਬਸ ਬੱਸੋਂ ਬਾਹਰ ਸੀ ਇਹਦੇ ਗੱਲਾਂ। ਉਧਰ ਬਾਈ ਰੋਟੀ ਖੋਲ ਕੇ ਬਹਿ ਗਏ। ਹੁਣ ਆਹ ਦੇਖੋ ਇਹਨਾਂ ਦੇ ਹਿਸਾਬ 'ਚ ਆਉਂਦਾ ਕਿ ਨਹੀਂ ਆਉਂਦਾ।
ਚੱਲਣੀ ਉਹ ਆ ਭਾਈ ਸਾਹਮਣੇ।
ਉਹ ਸਾਹਮਣੇ ਪਲੱਗ ਚਲਾ ਲਾ। ਆਹ ਹੀ ਅਮਰ ਸਿੰਘ ਚਮਕੀਲਾ ਜੀ ਨੇ।
ਇਹ ਚਮਕੀਲੇ ਬਈ ਗਾਣੇ ਵੀ ਗਾਉਂਦਾ ਨਾ, ਉਹੀ ਆ ਇਹ। ਉਹ ਚੜ੍ਹਾਤਾ ਹੁਣ ਬੰਦਾ ਘੋੜੀ, ਆਪਾਂ ਇਹਨੂੰ ਉਤਾਰ ਲਿਆ। ਇਹਦੇ ਬੱਸ ਦੀ ਗੱਲ ਨਹੀਂ ਸੋਦੇ, ਇਹਨਾਂ ਦਾ ਜਵਾਬ ਦੇਤਾ। ਹੁਣ ਬਾਹਰੋਂ ਬੰਦੇ ਆਏ ਹੈਗੇ। ਪਰੀਰ ਕੇ ਨਿੰਬੂ ਦਾਲੇ ਹੋਏ ਬੈਠੇ, ਕਹਿੰਦੇ ਨਿੰਬੂ ਪਾਣੀ ਪੀਣਾ ਅੱਜ। ਨਿੰਬੂ ਨਿੰਬੂ ਕਰਨਗੇ ਅੱਜ ਇਕੱਠੇ।
ਸਾਰੇ ਆਪਣੇ ਕੌਣ ਹੈ?
ਉਹਦੇ ਅੱਜ ਨਹੀਂ ਛੱਡਦਾ, ਨਿੰਬੂ ਲੈ ਕੇ ਜਾਊ ਇਕੱਠੇ ਕਰਕੇ। ਸਿਰੇ ਹਾਂ ਬਾਜਾ ਕਰੋ ਬੱਠਲਾ ਯਾਰ।
ਡੈਡੀ ਤਾਂ ਆ ਕੇ ਘਰੇ ਵੜਿਆ।
ਅੱਜ ਤਾਂ ਤੂੰ ਘਰੇ ਹੀ ਸੀਗਾ।
ਆਹ ਇਹਦੀ ਆ ਗਈ।
ਤੇ ਭੱਜ ਪੜ੍ਹ ਲਾ ਜਾ ਕੇ ਚਾਰ ਅੱਖਰ, ਬੱਠਲ ਸਾਡਾ ਜਾਂਦਾ ਟਿਊਸ਼ਨ। ਚਲੋ ਜੀ। ਚੱਲ ਚੱਲ ਚੱਲ। ਆਪਾਂ ਪਹੁੰਚੇ ਫਿਰ ਦੁਕਾਨ ਤੇ, ਲੈਣਾ ਹੈ ਸਮਾਨ ਸਮੂਨ ਥੋੜ੍ਹਾ ਜਿਹਾ। ਸਮਾਨ ਸਮੂਨ ਲੈ ਲਿਆ, ਹੁਣ ਚੱਲਦੇ ਹਾਂ ਹੋਰ ਪਾਸੇ। ਚਲੋ ਜੀ। ਵਧੀਆ ਹੋਈ। ਜਲੇਬੋ ਜਲੇਬੀ ਕੰਮ ਹੋਊ ਅੱਜ।
ਦੇਸੀ ਘੀ ਵਾਲੀ?
ਦੇਸੀ ਵੀ ਹੈ, ਦੂਜੀ ਵੀ ਹੈ।
ਕਿਹੜੀ ਲੈਣੀ ਆ ਤੂੰ?
ਕਿੰਨੀ ਹੈ?
ਕਿਲੋ ਕੁ ਕੱਢ ਦੋ।
ਕੰਮ ਜਲੇਬੋ ਜਲੇਬੀ ਆਮ। ਕਿਹੜੇ ਖਾਣੇ ਆ? ਆ ਪੱਖਾ ਆ ਭਾਨਾ ਖੜ ਖੜ ਵੀ ਕਰੀ ਜਾਂਦਾ ਸਾਲਾ ਹੋਰੀ।
ਦੂਜੇ ਵਾਲੇ ਖਾਣੇ, ਦੂਜੇ ਤਾਂ ਬਾਹਲੇ ਵੱਡੇ ਆ।
ਛੋਟੇ ਛੋਟੇ ਜਿਹੇ ਖਵਾਈਂ ਯਾਰ। ਨਹੀਂ ਨਹੀਂ, ਕਿਹੜੇ ਵੱਡੇ ਆ ਤੂੰ ਕਹਿੰਦਾ ਸੀ? ਬਾਹਲੇ ਡਬਲ ਆ ਇਹ।
ਦੇਖ ਤਾਂ ਲੈ। ਨੇੜੇ ਦਾ ਹੋ ਗਿਆ।
ਚੱਲ ਜਿਹੜਾ ਮਰਜ਼ੀ ਖਵਾ ਲਾ। ਕਿਹਨੂੰ?
ਜਿਹੜੇ ਆਏ ਮੋਟਰਸਾਈਕਲ ਲੈਂਦੇ ਕਿਸ਼ਤਾਂ ਤੇ।
ਕਿਸ਼ਤਾਂ ਵਾਲਿਆਂ ਨੂੰ?
ਹਾਂ।
ਆ ਦੇਖ, ਉਹ ਜਗ੍ਹਾ ਹੀ ਨਹੀਂ ਛੱਡਦੇ ਬਈ ਲੰਘਣ ਨੂੰ ਇੱਥੇ। ਉੱਤੋਂ ਦੀ ਉਹ ਕਾਹਲੇ ਬਾਹਲੇ ਲੋਕ ਇੱਕ। ਆਹ ਦੇ ਲੈ, ਹੁਣ ਉੱਤੋਂ ਹੀ ਲੰਘਾਉਣ ਦਾ ਕੰਮ ਦਾ ਪਿੱਛੇ। ਉਹ ਇੱਥੇ ਰੋਕ ਲਈ ਲਾਲੇ ਤੇ, ਬੌਕਰ ਲੈ ਗਿਆ ਇੱਥੇ ਲਾਲਾ ਸਾਈਡ ਜੇ ਤੇ।
ਕਿਹੜਾ ਆਣਾ?
ਆਹ ਇੱਥੇ ਲਾਲਾ, ਸਾਈਡ ਤੇ ਲਾਲਾ, ਮੈਂ ਉਹ ਫੜ ਲੈਣਾ ਭੱਜ ਕੇ। ਉਹ ਲਾਲੇ ਤੋਂ।
ਕਿਉਂ, ਉਹ ਤੇ ਬੌਕਰ ਸਸਤੀ ਦਿੰਦਾ ਉਹ।
ਸਾਡਾ ਯਾਰ। ਚਲੋ। ਜਾਮ ਹੀ ਬੜਾ ਤਕੜਾ ਲਾਉਂਦੇ ਆ। ਇਹਦਾ ਲਾਉਂ ਪੁੱਛਣਾ ਕੁਛ, ਕੀ ਪੁੱਛਣਾ ਇਹਨੂੰ?
ਕੁਲਦੀਪ।
तू मेरे से प्यार करती है या नहीं करती, ये बता दे तू बस। नहीं, मैं तेरे से लास्ट बार पूछ रहा हूँ, तेरा मेरे से प्यार है?
ਓਏ ਆ ਜਾ ਵੀਰੇ, ਘੰਟਾ ਹੋ ਗਿਆ ਸਾਨੂੰ ਖੜ੍ਹਿਆਂ ਨੂੰ। ਪੜ੍ਹਿਆ?
ਕਾਲ ਕਰ ਦਿਆ ਕਰੋ ਯਾਰ।
ਖੜੇ ਆ ਅਸੀਂ ਤਾਂ ਕਦੋਂ ਦੇ ਇੱਥੇ, ਤੂੰ ਹੀ ਨਹੀਂ ਆਇਆ। ਚੱਲ ਮੂਹਰੇ ਬਹਿ ਜਾ ਆਪਦਾ। ਬਹਿਨਾ ਮੱਛੇ ਮੈਂ। ਕੀ ਲੈਣਾ?
ਕਹਿੰਦਾ ਪਾਪਕੌਰਨ ਲੈਣੇ ਆ।
ਪਾਪਕੌਰਨ ਵਰਗਾ ਤਾਂ ਆਪ ਹੋਇਆ ਪਿਆ।
ਉਹ ਨਾ।
ਕੀ ਨਾ? ਅਸੀਂ ਤਾਂ ਕਦੋਂ ਦੇ ਖੜੇ ਆ ਬਾਹਰ, ਇੱਥੇ ਫੋਨ ਲਾਇਆ ਵਾ।
ਫੋਨ ਲਾ ਦਿਆ ਕਰੋ।
ਫੋਨ ਲਾਇਆ ਵਾ ਤੇ ਸੀਗਾ ਕਦੋਂ ਦਾ, ਤੂੰ ਆਇਆ ਹੀ ਨਹੀਂ।
ਸਾਡੇ ਕੋਲੇ ਕਿਹੜਾ ਨੰਬਰ ਆ?
ਉੱਥੇ ਮੰਮੀ ਨੂੰ ਫੋਨ ਲਾ ਕੇ ਕਹਿਣਾ ਸੀ, ਮੈਡਮ ਨੂੰ ਕਹਿ ਦਿਓ।
ਤਿਆਰ ਆ ਸੀ। ਆ ਜਾ। ਨਹੀਂ।
ਲੈ ਲੈ।
ਆਈ ਜਾਣਾ ਇੱਥੇ ਕੁਛ ਨਾ ਕੁਛ। ਇਹ ਕੀ ਗੱਲ ਆ ਹੁਣ ਤੂੰ ਆ ਗਈ, ਆ ਚੱਕ ਲੈ ਆ।
ਜੇ ਇਹ ਉਹ ਨਹੀਂ ਮਿਲੇ ਤਾਂ ਇਹ ਸਹੀ ਹੈ।
ਹੈਲੋ।
ਹਾਂ।
ਉਹਦੇ ਜੋੜ ਕੇ ਖੜਾਉਣ ਲੱਗ ਗਏ ਨਾ ਟਰੈਕਟਰ।
ਖੇਤਾਂ 'ਚ।
ਹਾਂ, ਵੇ ਮੋਟਰਸਾਈਕਲ ਚੱਕਦਾ, ਇਹਦਾ ਬੋਤਲ ਮੰਗਾਈ। ਹੁਣ ਪੈਗ, ਬਸ ਹੁਣ ਜੱਟਾਂ ਕੋਲੇ ਆਹੀ ਰਹਿ ਗਿਆ। ਉਹਦੇ ਫੋਨ ਚਲਾਈ ਜਾਂਦੇ ਨਾ ਐਵੇਂ ਸੜਕ ਜੇ।
ਹਾਂ।
ਬਸ ਹੁਣ ਤੇ ਪੀਣ ਦਾ ਕੰਮ ਸ਼ੁਰੂ ਹੋ ਗਿਆ। ਉਹ ਹੁਣ ਤੇ ਉਹ ਤੇ ਪਲਵਾਂ ਵਾਲਾ ਵੀ ਇੱਥੇ ਲੈ ਕੇ ਇੱਥੇ ਰੁਕੂਗਾ।
ਇਕੱਠੇ ਲਾਉਣਗੇ ਹੁਣ।
ਯਾਰ ਤੈਨੂੰ ਦੱਸਦਾ, ਇਹ ਤੇ ਜੋ ਉਹਦੇ ਵੀਡੀਓ ਇਹਦਾ ਡੰਡੀ ਆ ਤੇ ਏਡੀ ਹੁੰਦੀ ਆ ਨਾ।
ਗਲਾਸੀ ਨਾਲ ਗਲਾਸੀ ਖੜਕੂਗੀ ਨਾ ਦੱਸ ਨੂੰ।
ਮੈਂ ਤਾਂ ਆਪ ਤੇ ਜਦੋਂ ਪੀਂਦਾ ਸੀ ਤੇ ਆਹੀ ਪਾ ਕੇ ਲਿਆਂਦਾ ਉਹਦੇ ਨਾਲ।
ਟਾਈਮ ਟਾਈਮ ਦੀ ਗੱਲ ਆ।
ਜਦੋਂ ਵੱਜਣ ਵਾਲੇ ਹੋ ਗਏ 6, ਫਿਰ ਤਾਂ ਐਂ ਨੇ ਸੱਟ ਲੈ ਕੱਢ ਲਗਾ।
ਹਾਂ, ਜਾਣ ਦੇ।
ਫੇਰ ਤਾਂ ਬੋਂਦਾ ਹੁੰਦਾ ਟਰੈਕਟਰ ਵੀ ਡਿੱਗੀ ਕੋਲੇ ਆਇਆ ਕਰੇ।
ਹੈਂ?
ਲਾ ਕੇ ਪੈਗ ਫੇਰ ਉਧਰ ਨੂੰ।
ਹੈਂ, ਤਾਂ ਹੀ ਚੜ੍ਹ ਚੜ੍ਹ ਮੁੜਿਆ ਕਰੂ ਫਿਰ ਤਾਂ। ਵਾਹਨ ਚੱਲ ਪਿਆ, ਹੁਣ ਆਹੀ ਕੁਛ ਚੱਲਣਾ।
ਕਈ ਤਾਂ ਬੰਦੇ ਇਹੋ ਜਿਹਾ ਵਿੱਚ ਪਾਣੀ ਪਾ ਕੇ ਰੱਖਦੇ ਆ ਵਾ ਟਰੈਕਟਰ ਤੇ।
ਇਕੱਠੇ ਹੀ, ਨਾਲ ਹੀ ਸਾਰਾ ਕੁਝ, ਸਾਰੀਆਂ ਸਹੂਲਤਾਂ।
ਵਾਟਰ ਕੂਲਰ ਪਾਣੀ ਦਾ, ਨਾਲ ਹੀ ਬੋਤਲ, ਨਾਲ ਹੀ ਭੁਜੀਆ, ਸਾਰਾ ਕੁਝ ਟੂਲ ਦੇ ਵਿੱਚ ਹੀ।
ਇਕੱਠੇ ਹੀ ਸਮਾਨ।
ਪਤੰਦਰਾ ਇੱਥੇ ਜਾ, ਓ ਹੋ ਹੋ ਹੋ, ਕਹਿੰਦਾ ਟਰੈਕਟਰ ਦੇ ਦਾਰੂ ਆ, ਕਹਿੰਦਾ ਤੜਕੇ ਦਾ ਮੇਰਾ ਨੁਕਸਾਨ।
ਯਾਰ ਕਿਹੜਾ ਮੂਹਰੇ ਵੀ ਖੜਾ ਟਰੱਕ।
ਆਪਾਂ ਤਾਂ ਨਾਲ ਹੀ ਮੁੜਿਆ ਆਉਣਾ।
ਓਏ ਸਵਾ ਡੰਗ ਨੇਗਾ।
ਉਹ ਤਾਂ ਉਹ ਲਈ ਜਾਂਦਾ ਕੁੱਤੇ ਜੀ।
ਸਵਾ ਡੰਗ ਦੀ ਦਾ ਨਾਲ ਦੀ ਘੁਮਾ ਕੇ ਉਹਨੇ ਮੋੜਿਆ। ਹਾਂ।
ਆ ਜਾ।
ਤੂੰ ਵੀ ਲੰਘ ਜਾਈ।
ਇਹਨੇ ਚੱਕ ਲਾ ਅਮਰੀਕਾ ਚੂੜਿਆ, ਕਹਿੰਦਾ ਇੱਕੋ ਹੀ ਪੰਡ ਭਾਰੀ ਆ। ਉਹਨੇ ਭਗਾ ਕੇ ਪੈਰਾਂ 'ਚ ਮਾਰੀ, ਕਹਿੰਦਾ ਫੁੱਟੀ ਜਾਣਾ ਪੈਨੂੰ ਤੜਕ ਮਲੇ ਦਾ ਸੀਗਾ ਕਿਸੇ ਦੇ ਉੱਠ ਗਿਆ ਢਾੜੀ।
ਹਾਂ।
ਉਹ ਕਹਿੰਦਾ ਚੱਕ ਲਾ ਅਮਰੀਕਾ ਚੂੜਿਆ, ਬਸ ਆਹੀ ਰਿਹਾ ਸੀ ਪੰਡ ਭਾਰੀ ਆ। ਉਹਨੇ ਭਾਈ ਦੁਪਹਿਰੇ ਭਗਾ ਕੇ ਮਾਰੀ ਗਿੱਟਾ ਤੇ, ਉਹ ਕਹਿੰਦਾ ਫੁੱਟੀ ਜਾਣਾ ਮੈਨੂੰ ਤੜਕੇ ਦਾ।
ਇੱਕ ਇੱਕ ਪੰਡ ਹੀ ਕਰੀ ਜਾਂਦੇ ਹੋ।
ਹਾਂ, ਕਹਿੰਦਾ ਤੇ ਆਂਗਲ ਕਰੀ ਜਾਂਦੇ, ਬਸ ਆਹੀ ਭਾਰੀ ਆ, ਬਸ ਆਹੀ ਭਾਰੀ ਆ।
ਇੰਨੀਆਂ ਚਕਾਤੀਆਂ।
ਹਾਂ, ਹੋਰ।
ਕੀ ਗੱਲ ਹੋ ਗਈ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ ਯਾਰ?
ਆ ਰੋਈ ਜਾਂਦਾ ਯਾਰ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਕੌਣ ਰੋਈ ਜਾਂਦਾ?
ਆ ਲੱਕੀ ਆ ਦੂਜਾ ਆਪਣਾ ਲਾਡੀ, ਲਾਡੀ ਵੀਰ।
ਸਿੰਦਰ ਬਾਈ ਦਾ ਫੋਨ ਆ ਗਿਆ। ਹੈਲੋ, ਕੌਣ ਰੋਈ ਜਾਂਦਾ ਸੀ?
ਲਾਡੀ ਰੋਈ ਜਾਂਦਾ ਸੀ ਗਾਣਿਆਂ ਤੇ ਯਾਰ, ਮੈਂ ਪਤਾ ਨਹੀਂ ਕੀ ਹੋ ਗਿਆ। ਵੀਰ, ਸੱਤੇ ਵੀਰ।
ਅੱਖਾਂ ਖੋਲ।
ਉਹ ਵੀ ਬਲੌਗ ਚ ਲੱਗਾ।
ਉਹ ਫੌਜੀ ਸਾਹਿਬ ਦਾ ਫੋਨ ਆ ਗਿਆ ਜੀ ਇੱਧਰ। ਸਤਿ ਸ੍ਰੀ ਅਕਾਲ ਜੀ। ਉਹ ਸਤਿ ਸ੍ਰੀ ਅਕਾਲ ਹੀ ਬੁਲਾਉਣਾ।
ਮੈਂ ਬਸ ਜਾਂਦਾ ਸੀ ਘਰੇ ਹੀ। ਲਾਡੀ ਮੈਂ ਮੜਾ ਦਾ ਵੀ ਸਲੂਨ ਤੇ ਬਈ।
ਅੱਛਾ ਜੀ, ਚੱਲ ਠੀਕ ਆ ਪੁੱਤ।
ਸਲੂਨ ਆਇਆ ਬਈ ਸਲੂਨ।
ਸੂਨ ਨਹੀਂ, ਸਲੂਨ ਆਇਆ ਸੀ, ਸੂਨ ਤੋੜੀ ਆਇਆ ਸੀ। ਕਹਿੰਦਾ ਸੂਨ ਆਇਆ ਸੀ।
ਇਧਰ ਬਾਹਰ ਸਲੂਨ ਤੇ ਪੈਸਾ ਪਾਣੀ ਦਾ ਹਿੱਟੇਗਾ। ਸੋਹਣਾ ਆਇਆ ਸੀ।
ਫੜਾ ਦਾਂਗੇ। ਸੂਨ ਆਇਆ ਸੀਗਾ।
ਰੋਈ ਕਾਹਦਾ ਨਾ ਭਲਾ ਦਾ ਸਿੱਧੀ ਯਾਰ। ਚੱਲੇ ਜ਼ਿਆਦਾ ਕੀ ਪਤਾ ਨਹੀਂ, ਪਤਾ ਨਹੀਂ ਨਾ।
ਕਿਹੜੀ? ਉਹ
ਆਹ ਗਾਣਾ ਕਰਾਉਂਦਾ ਸੀ ਬਾਈ। ਚੱਲ ਕੋਈ ਨਹੀਂ।
ਆਹ ਗਾਣਾ ਰੋਈ ਜਾਂਦਾ ਸੀ। ਆਹ ਤਾਂ ਰੋਇਆ ਅੱਜ, ਆਹ ਨਹੀਂ ਰੋਇਆ।
ਹੈ ਇਹ ਮੂੰਹ ਕਿਵੇਂ ਜਾ ਬੜਾ ਵੀਡੀਓ 'ਚ ਦੇਖੀ ਆਉਂਦਾ।
रोम रोम भाइयों, सिस्टम पार देंगे।
ਇਹ ਜਿਹਾ ਪ੍ਰਾਣੀ ਦੇਖਿਆ ਕਦੇ ਤੁਸੀਂ? ਇਹ ਇੱਥੇ ਦੇਖਣ ਨੂੰ ਮਿਲੂਗਾ। ਚੱਲ ਕੋਈ ਨਹੀਂ ਲਾਡੀ ਬਾਈ ਵੀਰ ਆ ਜਾ ਕੋਈ ਆ ਥੱਲੇ ਕੋਲੇ ਮਾੜੀ ਮਸ਼ੀਨ ਆਉਣਾ ਇੱਥੇ ਦਾੜੀ।
ਇੱਥੇ ਦੇਖ। ਹੈਲੋ, ਚੱਲ ਯਾਰਾ, ਗੱਲ ਹੀ ਨਹੀਂ ਕੋਈ, ਰੋਈ ਦਾ ਥੋੜੀ ਹੁੰਦਾ।
ਕੋਈ ਨਹੀਂ, ਚੱਲ ਭੈਣ ਚ ਆਪਾਂ ਹੁਣ ਦਾੜੀ ਤਾਂ ਕਟਾਉਣ ਆਈ ਆ, ਜੇ ਛੱਡ ਗਈ ਤਾਂ ਛੱਡ।
ਕਿਵੇਂ ਆ ਸਿੰਘ?
ਉਹ ਕਿੱਦਾਂ ਸਿੰਘ? ਚੱਲ ਕੋਈ ਨਹੀਂ, ਆਟਾ ਹੀ ਬਣਾਉਣਾ, ਕਿਸੇ ਹੋਰ ਤੋਂ ਬਣਾ ਲਾਂਗੇ ਯਾਰ। ਦਾੜੀ ਤਾਂ ਕਟਾਉਣ ਆਈ ਆ ਹੁਣ, ਕੋਈ ਚੱਕਰ ਨੀ, ਟੈਨਸ਼ਨ ਨਹੀਂ ਲਈਦਾ ਹੁੰਦਾ ਯਾਰ।
ਇਹੋ ਜੀ ਗੱਲ ਨਹੀਂ ਹੁੰਦੀ ਕੋਈ, ਹੌਸਲਾ ਰੱਖ।
ਹੌਸਲਾ ਰੱਖ, ਹੌਸਲੇ ਨਾਲ ਹੀ ਤੁਰੇ ਫਿਰਦੇ ਆ ਬਈ ਯਾਰ। ਚੱਲ ਕੋਈ ਨਹੀਂ,
ਤੁਸੀਂ ਲੰਘਣਾ ਹੀ ਲੰਘ ਜਾਓ, ਕੋਈ ਨਹੀਂ, ਲੋਕ ਕੇ ਲੰਘਦੇ ਆ। ਆਏਂ ਖੜਾ ਖੜਾ ਦਾੜੀ ਕੱਟ ਲੈਣਾ ਮੁੰਡਾ ਵੀਰੇ ਸਾਡਾ, ਦੇਖੋ
ਬੜਾ ਐਕਸਪੀਰੀਅੰਸ ਆ। ਕੁਰਸੀ ਤੇ ਭਾਈ ਦਾ ਨਹੀਂ ਬੰਦੇ ਨੂੰ।
ਐਂ ਖੜੇ ਖੜੇ ਤੋਰ ਦਈਦਾ।
ਐ
ਉਹ ਤੇ ਕਿਹੜੇ ਦੇ ਖੜੇ ਖੜੇ ਦੇ ਵਾਲ ਕੱਟੀ, ਵਾਲ ਕੱਟੀ ਨਹੀਂ ਉਹ ਹੋਰ
ਕੌਣ ਇਹ?
ਇੱਕ ਮਿੰਟ ਬਾਈ ਦੇ ਮੁੱਸਾਂ ਬਣਾਈਆਂ, ਮੁੱਸਾਂ ਤੇ ਇੱਕ ਮਿੰਟ ਤਾਂ ਰੁਕ ਜਾ, ਇੱਕ ਮਿੰਟ।
ਮੱਸਾਂ ਮੱਸਾਂ ਕੋਈ ਨਹੀਂ ਬਣਾਈਆਂ ਯਾਰ।
ਪੈ ਗਿਆ ਮਿਲ ਸਿੰਘ
ਕੀ ਗੱਲ ਹੋ ਗਈ?
ਹੋਰ ਉਹੀ ਤਾਂ ਗੱਲ ਆ।
ਲਾਡੀ ਨੂੰ ਦੋ ਪੈ ਗਏ ਮਿਲ ਸਿੰਘ
ਖੌਫ
ਹੋਰ ਹੋਰ ਭੈਣੇ ਇੱਥੇ ਆਏ ਸਿੱਧਾ ਮਾਰ
ਆਲੋ ਬਾਈ ਕਰਦਾ ਭੈਣ ਦੇ ਨਾ
ਉਹ
ਉਹਦਾ ਕਰਦੇ ਆ।
ਮੁੱਸ ਤਾਂ ਹੀ ਕਰਨਾ
ਡਰ ਕੇ ਪਹਿਲੇ ਇਹ ਮਸਤ ਡਰ ਗਿਆ।
ਮੁੱਸ ਨਹੀਂ ਕਰਨੀ ਯਾਰ, ਨਹੀਂ ਕਰਨੀ ਮੁੱਸ।
ਜੇ ਮੁੱਸ ਨਹੀਂ ਤਾਂ ਕੁਛ ਨਹੀਂ,
ਤੁਹਾਡੇ ਹੈ ਨਹੀਂ, ਸਾਡੇ ਹੈਗੀਆਂ
ਸਾਡੇ ਤਾਂ ਹੈਗੀ ਆ।
ਆ
ਓਏ ਬਣਾ ਤਾਂ ਲੈ ਹੈ।
ਆਹ ਦੇ ਤੁਹਾਡੇ ਸਾਰਿਆਂ ਦੇ ਨਹੀਂ ਹੋਣੀ ਹੁਣ, ਤੁਹਾਡੇ ਸਾਰਿਆਂ ਦੇ ਨਹੀਂ ਹੋਣੀ ਯਾਰ।
ਜੇ ਮੈਂ ਕੱਟ ਦਿੰਦਾ ਫਿਰ ਕੀ ਕਰਦਾ? ਮੇਰੇ ਸਿਰ ਤੇ ਕਾਹਨੂੰ ਕੱਟ ਦੂੰਗਾ ਮੈਂ?
ਫੇਰ ਤਾਂ ਉਹਨੇ ਕਰੋ ਤਾਂ ਫੇਰ ਹੋਈ।
ਯਾਰਾ ਕੋਈ ਗੱਲ ਨਹੀਂ, ਯਾਰਾ ਕੋਈ ਨੀ, ਮੁੱਛ ਹੀ ਆ ਗਈ, ਮੁੱਛ ਫੁੱਟ ਗਈ ਗੱਭਰੂ ਦੇ।
ਮੁੱਸ ਫੁੱਟ ਗਈ ਮਟਿਆਰ ਦੇ।
ਓਹੋ ਯਾਰਾ ਕੋਈ ਗੱਲ ਨਹੀਂ,
ਇੱਧਰ ਆ, ਕਿੱਧਰ ਚੱਲਿਆ? 300 ਰੁਪਏ ਪਹਿਲਾਂ ਲੈਂਦਾ ਬਾਹਰ ਦਾ ਪਹਿਲਾਂ ਕੱਟ ਦੇਣਾ ਥੋੜਾ ਨਾ ਤੇ ਵੱਡੇ।
ਹੋ ਗਈ।
ਉਹ ਬਾਜ ਜਾ ਕਿੱਥੇ ਆ?
ਬਾਜ ਕਿਹੜਾ?
ਕਿਹੜਾ ਬਾਜ? ਉਹ ਤਾਂ ਆ ਬੈਠਾ ਇੱਕ ਤਾਂ।
ਇੱਕ ਤਾਂ ਬੈਠਾ,
ਇਹ ਨਹੀਂ ਦੂਜਾ।
ਅੱਛਾ
ਇੱਕ ਆ ਪਿਆ ਹੈਗਾ।
ਆਹੀ ਆਹੀ
ਅੱਛਾ, ਆਹ ਬਾਜ
ਆ ਚਾਹੀਦਾ ਸੀ,
ਆਹੀ ਆਹ
ਪੱਗ ਵਾਲਾ ਬਾਜ ਚਾਹੀਦਾ।
ਦੂਜਾ ਵੀ ਹੈਗਾ ਜੇ ਬੈਠਾ ਉਹਦੇ।
ਆਹ ਬਾਜ ਬੈਠਾ ਸਾਡੇ ਕੋਲ।
ਉਹਦਾ ਤਾਂ ਮੈਨੂੰ ਪਤਾ।
ਇਹ ਉੱਡਣਾ ਬਾਜ ਆ ਥੋੜਾ ਜਿਹਾ।
ਇਹ ਨਹੀਂ ਨਹੀਂ, ਇਹ ਕੋਬਰਾ, ਇਹ ਕਿੰਗ ਕੋਬਰਾ, ਇਹ ਬਾਂਦਰ,
ਕਿੰਗ ਕੋਬਰਾ, ਕਿੰਗ ਕੋਬਰਾ ਬਾਂਦਰ ਹੁੰਦਾ
ਇਹ ਬਾਂਦਰ ਆ ਯਾਰ।
ਨਹੀਂ, ਬਾਜ ਆ ਇਹ, ਬਾਜ ਆ, ਇਕੱਲਾ ਉੱਡਦਾ ਵਾ।
ਬਾਹਲੀਆਂ ਪ੍ਰਜਾਤੀਆਂ ਆ ਗਈਆਂ ਇਹਦੀਆਂ। ਇਹ ਬਾਜ ਆ ਮੁੰਡਾ ਸੋਨਾਲੀਕਾ ਦਾ ਫੈਨ ਆ ਪੂਰਾ। ਇਹ ਇੱਥੇ ਫੋਟੋ ਬਣਾਈ ਵੀ ਆ ਸੋਨਾਲੀਕਾ ਦੀ ਢਿੱਡ ਤੇ ਇਹਦੇ, ਦਿਖਾਉਂਦਾ ਨਹੀਂ ਕਿਸੇ ਨੂੰ।
ਸੋਨਾਲੀਕਾ ਵੀ ਹਨ। ਛਾਤੀ ਢਿੱਡ ਤੇ ਹੀ ਜਾਂਦੀ ਇਕੱਲੀ, ਛਾਤੀ ਤੇ ਨਹੀਂ ਜਾਂਦੀ ਬਈ। ਸੋਨਾਲੀਕਾ ਵਾਲੀ ਫੋਟੋ ਨਹੀਂ ਲੈ ਗਿਆ ਯਾਰ। ਇਹਦਾ ਕੌੜਾ ਆਇਆ ਝਾਕਦਾ ਜਿਵੇਂ ਗੰਦ ਹੀ ਖਾਇਓ ਯਾਰ।
ਇਹ ਤਾਂ ਹੀ ਹੈ ਕੰਮ ਇਹਦੇ ਕੋਲ।
ਸਤਿ ਸ੍ਰੀ ਅਕਾਲ ਜੀ।
ਉਹ ਨਾ ਮੰਗਦਾ ਕੀ ਬਾਜ ਮੰਗਿਆ ਸੀ ਤੂੰ?
ਓਹੋ ਬਾਜ ਤਾਂ ਹੋਵੇ ਯਾਰ, ਇਹ ਬਾਜ ਉੱਡਦਾ ਹੁੰਦਾ।
ਓਏ ਯਾਰ ਆ
ਮੈਂ ਕਿਹਾ ਇਹ ਬਾਜ ਤੁਹਾਡਾ ਬੈਠਾ ਹੈਗਾ।
ਇਹ ਫਿਰ ਬਾਜ ਦੂਜਾ ਬਾਜ ਆ ਨਾ, ਇਹ ਇਸਤਰੀ ਬਾਜ।
ਇਸਤਰੀ ਬਾਜ ਛੱਡ ਲੈ, ਇਸਤਰੀ ਬਾਜ ਆ ਉਹ।
ਇਸਤਰੀ ਵਾਲੇ
ਚੱਲ ਕੋਈ ਨਹੀਂ।
ਤੂੰ ਰੋਈ ਕਾਹਤੋਂ ਜਾਂਦੇ ਪਹਿਲਾਂ ਮੈਨੂੰ ਇਹ ਦੱਸ। ਸਹੇਲੀ ਯਾਦ ਆ ਗਈ ਸੀ ਨਾ, ਮੰਨ ਜਾਣਾ ਹਨਾ।
ਉਹ
ਕਿਹੜੀ ਦੀ? ਹੈਂ? ਕਿਹੜੀ ਦੀ?
ਕਿਹੜੀ ਦੀ ਹੁਣ ਆਇਆ ਤਾਂ ਕੀ ਉਹ ਯਾਰ ਆ ਮੇਰਾ।
ਇੱਕ ਮੁੱਛ ਥੱਲੇ, ਇੱਕ ਮੁੱਛ ਤਾਹਾਂ ਕੱਟੂੰਗਾ ਮੈਂ, ਕੋਈ ਨਹੀਂ। ਮੇਰੇ ਸਾਹਮਣੇ ਜਿਹੜੀ ਮੁੱਛ ਮਰੋੜੀ ਆ ਨਾ ਤੂੰ, ਮੇਰਾ ਦਿਲ ਜੀ ਪਵਾ ਲਾਂਗੇ, ਤੋਰੀ ਪਾ ਲਾਂਗੇ।
ਇਹਦਾ ਅੱਖ ਕੱਢੂ ਯਾਰ, ਅੱਖ ਕੱਢੇਗਾ ਯਾਰ।
ਨਹੀਂ, ਅੱਖ ਸਲਾਈ ਪਾਈ ਲੈ।
ਲੈ, ਕਿਹੜੀ ਸਲਾਈ ਹੁੰਦੀ ਹੈਗੀ?
ਖਰਚਾ ਪਾ ਕੇ ਦਿਖਾਉਣਾ ਤੈਨੂੰ, ਉਹ ਦੱਸੂਗਾ।
ਨਹੀਂ ਯਾਰ, ਉਹ ਤੇ ਪਾ ਦੋ ਬਾ, ਉਹਦੇ ਅੱਖਾਂ 'ਚ ਥੋੜੇ ਵੱਧ ਨਜ਼ਰ ਚਾਹੀਦੀ ਉਹਦੀ ਬਾਜ ਆ ਫਿਰ।
ਮੂੰਗਰਾ।
ਹੈ ਕਿਹੜਾ ਮੂਰ ਹੈ?
ਮੂੰਗਰਾ।
ਆਹ ਕਿਹੜਾ ਮੂੰਗਰਾ ਸੀਗਾ?
ਓ ਯਾਰ,
ਬਾਹਰਲਾ ਸੀ,
ਹੈਂ?
ਡਾਕਟਰ ਤੋਂ ਕਹਿੰਦਾ ਯਾਰ ਲਿਆ ਕੇ।
ਬਾਹਰਲਾ।
ਕਿੱਥੋਂ ਵਾਲਾ?
ਇਹ ਉਹ ਕਹਿੰਦਾ ਗਾ ਗਾੜੀ ਤਾਂ ਆਇਆ ਭੈਣ ਦਾ ਯਾਰ, ਤੇ ਗੱਦੀ ਘਾ ਤੇ ਮੋਨੋ ਸਿਲੈਕਸ਼ਨ ਰੱਖੀ ਹੁੰਦੀ ਆ, ਦੱਬ ਜਿਹੜੀ ਪੈ ਜਾਂਦੇ ਹੁੰਦੇ ਵਿੱਚ ਵਿੱਚ, ਉਵੇਂ ਆ।
ਕੋਈ ਨੇ ਕੱਢੀ ਹੈਗੀ? ਬਾ
ਤਾਂ ਨੂੰ ਚੱਕੀ ਮਾੜਾ ਜਿਹਾ।
ਖੋਦੀ ਆ ਨਾ।
ਓ
ਆ ਵਾਲ ਦੇਖ ਲੈ।
ਕਬੂਤਰਾਂ ਦੇ ਰੰਗ ਪੰਗ ਹੀ ਨਹੀਂ ਰੰਗੇ ਹੁੰਦੇ।
ਓਏ, ਰੰਗ ਦਾ ਤਾਂ ਕਬੂਤਰੀ ਸੀ ਇਹ, ਆਹ ਖੋਡੇ ਤੇ ਦਵਾਈ ਪਈ ਸਿਰ ਚ ਰੁੱਲ ਗਈ ਇਹਦੇ।
ਹਾਂ। ਓਹੋ, ਕੌਣ ਆ ਗਿਆ?
ਲੈ, 50 ਰੁਪਏ ਆ ਗਈ।
50 ਰੁਪਏ ਆ ਗਏ। ਹਾਂ ਵੀ ਮਿੱਤਰੋ, ਹੁਣ ਆਪਾਂ ਆ ਗਏ ਹਾਂ ਘਰੇ ਤੇ ਸਮਾਨ ਸਮੂਨ ਆਪਾਂ ਲਿਆਂਦਾ ਸ਼ਹਿਰ ਜਾ ਕੇ ਸਾਰਾ। ਤੇ ਇਹ ਸੀ ਆਪਣਾ ਅੱਜ ਦਾ ਬਲੌਗ, ਤੇ ਤੁਹਾਨੂੰ ਕਿਵੇਂ ਲੱਗਾ ਕਮੈਂਟ ਕਮੂੰਟ ਕਰਕੇ ਦੱਸ ਦਿਓ। ਤੇ ਫਿਰ ਹੁਣ ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ ਜਲਦੀ, ਜਦ ਤੱਕ ਬਣੇ ਰਹੋ।